ਕਰ ਦਿੱਤਾ ਗਿਆ ਪੁਲਿਸ ਸਟੇਸ਼ਨ ਦੇ ਵਿੱਚ ਤੇ ਜਦੋਂ ਇਨਵੈਸਟੀਗੇਸ਼ਨ ਕੀਤੀ, ਐਸਐਚਓ ਸਾਹਿਬ ਨੇ ਸਾਡੀ ਬੜੇ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕੀਤੀ। ਇਨਵੈਸਟੀਗੇਸ਼ਨ ਦੇ ਵਿੱਚ ਕੁਝ ਸਾਨੂੰ ਦੋ ਬੰਦੇ ਆਇਡੈਂਟੀਫਾਈ ਹੋਏ ਜਿਹੜੇ ਏਜੰਟ, ਜਿਨ੍ਹਾਂ ਨੇ ਨਾਲ ਇਹਨਾਂ ਦੀ ਗੱਲਬਾਤ ਹੋਈ ਸੀ ਕਿ ਅਸੀਂ ਇੰਨੇ ਪੈਸੇ ਲੈ ਕੇ ਤੁਹਾਨੂੰ ਫੋਰਨ ਚੜ੍ਹਵਾ ਦਾਂਗੇ। ਉਸ ਤੋਂ ਬਾਅਦ ਉਹਨੂੰ ਫਾਲੋ ਅਪ ਕਰਦੇ ਹੋਏ ਸਾਡੇ ਐਸਐਚਓ ਏਅਰਪੋਰਟ ਨੇ ਬੜਾ ਵਧੀਆ ਕੰਮ ਕੀਤਾ। ਦੋ ਬੰਦੇ ਐਪਰੀਹੈਂਡ ਕੀਤੇ, ਜਿਹਦਾ ਨਾਮ ਇੱਕ ਧਰਮਿੰਦਰ ਆ ਤੇ ਇੱਕ ਦਾ ਨਾਮ ਰੋਸ਼ਨ ਆ। ਦੋਨੋਂ ਬਟਾਲਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ। ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ? ਇਹ ਪਹਿਲੋਂ ਵੀ ਏਜੰਟ ਰਹੇ ਨੇ। ਹੁਣ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ, ਕੋਈ ਕੁਛ ਨਹੀਂ ਹੈਗਾ। ਇਹਨਾਂ ਦੇ ਖਿਲਾਫ ਹੋਰ ਵੀ ਕੰਪਲੇਂਟਾਂ ਹੁਣ ਜੋ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗਾ, ਇਹਨਾਂ ਨੇ ਕਾਫੀ ਬੰਦਿਆਂ ਦੇ ਨਾਲ ਠੱਗੀਆਂ ਮਾਰੀਆਂ। ਇਹ ਜਿਹੜੇ ਦੋਵੇਂ ਮੁੰਡੇ ਜਾ ਰਹੇ ਸੀਗੇ ਬਾਹਰ ਨੂੰ, ਉਹਨਾਂ ਦੇ ਕੋਲ ਇਹਨਾਂ ਨੇ ਦਸ ਹਜ਼ਾਰ ਅਮਰੀਕਨ ਡਾਲਰ, ਅੱਠ ਸੌ ਪਚਵੰਜਾ ਆਸਟ੍ਰੇਲੀਅਨ ਡਾਲਰ, ਪੰਜ ਸੌ ਪੰਜਾਹ ਕੈਨੇਡੀਅਨ ਕਰੰਸੀ ਤੇ ਦੋ ਸੌ ਯੂਰੋ ਤੇ ਬਾਹਠ ਸੌ ਇੰਡੀਅਨ ਕਰੰਸੀ ਸਾਰੀ ਦੀ ਸਾਰੀ ਰਿਕਵਰ ਹੋਈ ਹੈ ਇਹਨਾਂ ਦੇ ਕੋਲ। ਅਸੀਂ ਸਾਨੂੰ ਇਹਦੇ ਕੋਲ ਇੱਕ ਕਰੇਟਾ ਗੱਡੀ ਵੀ ਰਿਕਵਰ ਹੋਈ ਹੈ ਇਹਨਾਂ ਦੀ। ਤੇ ਇਹਨਾਂ ਦੇ ਅਸੀਂ ਤਫਤੀਸ਼ ਦੇ ਵਿੱਚ ਹੋਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਖਿਲਾਫ ਹੋਰ ਵੀ ਬਹੁਤ ਕੰਪਲੇਂਟਾਂ ਹੁਣ ਰਾਈਜ਼ ਅਪ ਹੋ ਰਹੀਆਂ। ਇਹਨਾਂ ਨੇ ਹੋਰ ਵੀ ਬਹੁਤ ਜਗ੍ਹਾ ਠੱਗੀਆਂ ਮਾਰੀਆਂ ਬਾਹਰ ਭੇਜਣ ਦੇ ਨਾਮ ਤੇ।
ਕੋਈ ਵੈਪਨ ਸਰ ਕੋਈ?
ਨਹੀਂ, ਵੈਪਨ ਕੋਈ ਫਿਲਹਾਲ ਹਲੇ ਤੱਕ ਵੈਪਨ ਨਹੀਂ ਕੋਈ ਮਿਲਿਆ। ਬਾਕੀ ਇਹਨਾਂ ਨੂੰ ਹੁਣ ਰਿਮਾਂਡ ਤੇ ਲੈ ਕੇ ਇਹਨਾਂ ਦੀ ਕੋਸ਼ਿਸ਼ ਕਰਾਂਗੇ।
ਸਰ, ਯੂਰਪ ਕੰਟਰੀਜ਼ ਵਾਸਤੇ ਵੀਜ਼ਾ ਦਿੰਦੇ ਸੀਗੇ?
ਨਹੀਂ, ਯੂਰਪ, ਦੁਬਈ, ਅ, ਯੂਰਪ ਹੋ ਗਿਆ, ਮੈਕਸੀਕੋ ਹੋ ਗਿਆ, ਮਤਲਬ ਵੱਖ-ਵੱਖ ਕੰਟਰੀਆਂ ਦੇ ਵਿੱਚ ਇਹਨਾਂ ਨੂੰ ਭੇਜਣ ਦੇ ਨਾਮ ਤੇ। ਜਿਹੜਾ ਹੁਣ ਮਦਈ ਹੈਗਾ, ਉਹ ਹਰਿਆਣੇ ਨੂੰ ਬਿਲੋਂਗ ਕਰਦਾ।
ਹੂੰ।
ਉਹਨਾਂ ਨੇ ਵੀਜ਼ਾ ਲਗਵਾਉਣ ਵਾਸਤੇ ਇਹਨਾਂ ਨਾਲ ਟਾਈ ਅਪ ਕੀਤਾ। ਇਹਨਾਂ ਨੇ ਇੱਕ ਡੰਮੀ ਟਿਕਟ, ਇੱਕ ਡੰਮੀ ਵੀਜ਼ਾ ਤਿਆਰ ਕਰਕੇ ਇਹਨਾਂ ਨੂੰ ਏਅਰਪੋਰਟ ਦੇ ਅੰਦਰ ਦਾਖਲ ਕਰਨ ਦੀ ਕੋਸ਼ਿਸ਼ ਕੀਤੀ ਤੇ ਬਟ ਇਹਨਾਂ ਨੂੰ ਜਦੋਂ ਏਅਰਪੋਰਟ ਦੇ ਐਂਟਰ ਕਰਨ ਦੇ ਸੀ ਤੇ ਇਹਨਾਂ ਨੇ ਮਦਈ ਨੂੰ ਕਿਹਾ ਕਿ ਅਸੀਂ ਵੀਵੀਆਈਪੀ ਰਸਤੇ ਥਾਣੀ ਆਉਂਦੇ, ਤੁਸੀਂ ਇੱਧਰ ਦੀ ਜਾਓ ਤੇ ਆਹ ਬੈਗ ਤੁਸੀਂ ਸਾਨੂੰ ਦੇ ਦਿਓ, ਅਸੀਂ ਦਿਖਾਉਣਾ ਉੱਥੇ। ਉਹ ਬੈਗ ਲੈ ਕੇ ਫਰਾਰ ਹੋ ਜਾਂਦੇ ਸੀਗੇ।
ਹੂੰ।
ਇਹਨਾਂ ਨੇ ਕਾਫੀ ਇੱਦਾਂ ਵਾਰਦਾਤਾਂ ਕੀਤੀਆਂ ਤੇ ਐਸਐਚਓ ਸਾਹਿਬ ਨੇ ਬੜੀ ਅੱਛੀ ਤਰ੍ਹਾਂ ਹੰਡਰਡ ਪਰਸੈਂਟ ਰਿਕਵਰੀ ਕਰਕੇ ਦਿੱਤੀ ਹੈ।
ਸਰ
ਤੇ ਜਸਪ੍ਰੀਤ ਸਿੰਘ ਦੇ ਖਿਲਾਫ ਕੋਈ ਕਾਰਵਾਈ ਕੀਤੀ ਸਰ ਤੁਸੀਂ?
ਅਹ ਨਹੀਂ, ਜਸਪ੍ਰੀਤ ਤਾਂ ਉਹ ਵਿਕਟਮ ਹੈ ਨਾ, ਜਸਪ੍ਰੀਤ ਤਾਂ ਵਿਕਟਮ ਹੋ ਗਿਆ ਨਾ, ਜਸਪ੍ਰੀਤ ਤਾਂ ਵਿਕਟਮ।
ਸਰ, ਅਹ ਜਿਸ ਤਰ੍ਹਾਂ ਦੋ ਜਣੇ ਤੁਸੀਂ ਦੱਸਿਆ ਕਿ ਇਹ ਹੈਗੇ ਨੇ, ਹੋਰ ਕਿੰਨੇ ਕੁ ਕੇਸਿਸ ਇਹ ਸਾਹਮਣੇ ਆ ਰਹੇ ਨੇ?
ਹੋਰ ਵੀ ਇਹਨਾਂ ਦੇ ਜੀ ਕਾਫੀ ਮੈਂਬਰਸ ਦੇ ਨਾਮ ਆਏ, ਉਹ ਮੈਂ ਡਿਸਕਲੋਜ਼ ਨਹੀਂ ਤੁਹਾਡੇ ਨਾਲ ਕਰ ਸਕਦਾ, ਬਟ ਫਿਰ ਵੀ ਜਦੋਂ ਵੀ ਉਹ ਐਪਰੀਹੈਂਡ ਕਰਦੇ, ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਫਿਗਰ ਤੇ ਕੁਝ ਹੋ ਸਕਦੀ ਸਰ, ਨਾਮ ਤੇ ਨਾਮ ਹੋਰ ਆ ਰਹੇ ਨੇ।
ਫਿਗਰ ਦੋ ਕੁ ਬੰਦੇ ਸਾਹਮਣੇ ਆ ਰਹੇ ਸੀ। ਹਾਂਜੀ, ਹੋਰ ਸਾਹਮਣੇ ਆ ਰਹੇ ਜੋ ਇਹਨਾਂ ਦੇ।
ਸਰ, ਇਹ ਫੇਕ ਟਿਕਟਾਂ ਦਿੰਦੇ ਸੀ ਕਿ ਕੀ?
ਜੀ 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 ਫੇਕ ਟਿਕਟਾਂ ਹੁਣ ਇਹ ਪਤਾ ਨਹੀਂ ਹੈ ਕਿ ਕਿੱਥੋਂ ਪ੍ਰਿੰਟ ਕਰਦੇ ਸੀਗੇ ਤੇ ਜੋ ਵੀ ਅਸੀਂ ਇਨਵੈਸਟੀਗੇਸ਼ਨ ਜੋ ਇਹਨਾਂ ਦੇ ਸਾਹਮਣੇ ਆ ਰਿਹਾ, ਇਹਨਾਂ ਦਾ ਜੋ ਕੰਪਿਊਟਰ ਵਗੈਰਾ ਉਹ ਰਾਉਂਡ ਅਪ ਕਰਾਂਗੇ।
ਇਹ ਟਿਕਟਾਂ।
ਏਅਰਪੋਰਟ ਵਿਭਾਗ ਵੱਲੋਂ ਕੋਈ ਐਕਸ਼ਨ ਲਿਆ ਗਿਆ?
ਹਾਂਜੀ ਹਾਂਜੀ ਏਅਰਪੋਰਟ ਵਿਭਾਗ ਵੱਲੋਂ ਵੀ ਕੰਪਲੇਂਟ ਸਾਨੂੰ ਦਿੱਤੀ ਗਈ ਸੀ ਇਸ ਸੰਬੰਧ। ਉਹਦੇ ਉੱਪਰ ਅਸੀਂ ਐਫ ਆਈ ਆਰ ਦਰਜ ਕਰ ਦਿੱਤੀ। ਐਫ ਆਈ ਆਰ ਨੰਬਰ ਤੇਤੀ ਦਸ ਨੌ ਚੌਵੀ ਦੀ ਹੈਗੀ ਹੈ।
ਸਰ, ਬੇਸਿਕਲੀ ਇਹਨਾਂ ਦਾ ਆਫਿਸ ਕਿੱਥੇ ਸੀਗਾ ਔਰ ਜੀ।
ਕੋਈ ਆਫਿਸ ਨਹੀਂ ਸੀ ਇਹਨਾਂ ਦਾ, ਕੋਈ ਆਫਿਸ ਨਹੀਂ। ਪਹਿਲਾਂ ਆਫਿਸ ਰਿਹਾ ਸੀ ਇਹਨਾਂ ਦਾ ਰਣਜੀਤ ਐਵਨਿਊ, ਹੁਣ ਕੋਈ ਆਫਿਸ ਨਹੀਂ ਹੈਗਾ
ਜੀ।
ਤੇ ਤੁਸੀਂ ਪਹਿਲੇ ਕਹਿੰਦੇ ਵੀ ਏਜੰਟੀ ਕਰਦੇ ਰਹੇ ਨੇ ਜੀ।
ਜੀ। ਪਹਿਲਾਂ ਪਹਿਲਾਂ ਏਜੰਟੀ ਕਰਦੇ ਰਹੇ ਨੇ ਤੇ ਇਹਨਾਂ ਨੂੰ ਤਾਂ ਹੀ ਇਹਨਾਂ ਨੂੰ ਸਾਰੀ ਚੀਜ਼ਾਂ ਦਾ ਪਤਾ ਨਾ ਕਿ ਡੰਮੀ ਟਿਕਟ, ਡੰਮੀ ਵੀਜ਼ਾ ਕਿੱਦਾਂ ਦਾ।
ਤੇ ਛਪਾਈ ਕਿੱਥੋਂ ਹੁੰਦੀ ਸੀ?